ਅੱਜ ਤੱਕ ਤੁਸੀਂ ਧੋਖਾਧੜੀ ਦੇ ਕਈ ਮਾਮਲਿਆਂ ਬਾਰੇ ਸੁਣਿਆ ਹੋਵੇਗਾ, ਪਰ ਮੱਧ ਪ੍ਰਦੇਸ਼ ਦੇ ਗੁਨਾ 'ਚ ਧੋਖਾਧੜੀ ਦਾ ਜੋ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ, ਉਸਨੇ ਸਭ ਨੂੰ ਹੀ ਹੈਰਾਨ ਕਰਕੇ ਰੱਖ ਦਿੱਤਾ ਹੈ। ਇਹ ਮਾਮਲਾ ਜਾਣ ਕੇ ਤੁਸੀਂ ਵੀ ਹੱਸਣ ਦੇ ਨਾਲ-ਨਾਲ ਹੈਰਾਨ ਵੀ ਹੋਵੋਗੇ। ਧੋਖਾਧੜੀ ਦੀ ਕਹਾਣੀ ਬਿਲਕੁਲ ਫਿਲਮੀ ਹੈ, ਪਰ ਜਿਸ ਨੂੰ ਠੱਗਿਆ ਗਿਆ, ਉਹ ਇਸ ਵਿੱਚ ਆਪਣੀ ਜੀਵਨ ਭਰ ਦੀ ਬਚਤ ਗਵਾ ਬੈਠਾ। ਇਹ ਘਟਨਾ ਗੁਨਾ ਦੇ ਰਹਿਣ ਵਾਲੀ ਨੇਹਾ ਜਾਦਵ ਨਾਲ ਵਾਪਰੀ। ਠੱਗਾਂ ਨੇ ਉਸਦੇ ਮਰਹੂਮ ਪਤੀ ਦੇ ਨਾਂ ਤੇ ਉਸ ਨਾਲ ਧੋਖਾ ਕੀਤਾ। ਜਾਣਕਾਰੀ ਮੁਤਾਬਕ ਨੇਹਾ ਨੂੰ ਕੁਝ ਸਮਾਂ ਪਹਿਲਾਂ ਫੋਨ ਆਇਆ ਸੀ। ਉਸਦੇ ਪਤੀ ਦੀ ਤਿੰਨ ਸਾਲ ਪਹਿਲਾਂ ਮੌਤ ਹੋ ਗਈ ਸੀ। ਇਸ ਤੋਂ ਬਾਅਦ ਇਕੱਤੀ ਮਈ ਨੂੰ ਉਸ ਨੂੰ ਨੌਕਰੀ ਦੀ ਪੇਸ਼ਕਸ਼ ਲਈ ਫੋਨ ਆਇਆ। ਕੁਝ ਖਾਸ ਨਹੀਂ ਹੋਇਆ ਤੇ ਨੇਹਾ ਵੀ ਭੁੱਲ ਗਈ। ਕੁਝ ਦਿਨਾਂ ਬਾਅਦ ਨੇਹਾ ਨੂੰ ਉਸੇ ਨੰਬਰ ਤੋਂ ਦੁਬਾਰਾ ਕਾਲ ਆਈ। ਇਸ ਵਾਰ ਸਾਹਮਣੇ ਤੋਂ ਜਿਸ ਵਿਅਕਤੀ ਦੀ ਆਵਾਜ਼ ਆਈ, ਉਹ ਨੇਹਾ ਦੇ ਪਤੀ ਨਾਲ ਮਿਲਦਾ-ਜੁਲਦਾ ਸੀ। ਠੱਗਾਂ ਨੇ ਨੇਹਾ ਨੂੰ ਮੂਰਖ ਬਣਾਇਆ ਅਤੇ ਕਿਹਾ ਕਿ ਉਸਦੇ ਅੰਦਰ ਪੀਟੀਆਈ ਚਰਨਜੀਤ ਜਾਦਵ ਦਾ ਭੂਤ ਆ ਗਿਆ ਹੈ ਅਤੇ ਉਹੀ ਨੇਹਾ ਨਾਲ ਗੱਲ ਕਰ ਰਿਹਾ ਹੈ। ਇਸ ਤੋਂ ਬਾਅਦ ਗੱਲਬਾਤ ਜਾਰੀ ਰਹੀ। ਨਿਊਜ਼ ਅਠਾਰਾਂ ਦੀ ਰਿਪੋਰਟ ਮੁਤਾਬਕ ਵਿਅਕਤੀ ਨੇ ਚਰਨਜੀਤ ਦੀ ਆਵਾਜ਼ 'ਚ ਨੇਹਾ ਨਾਲ ਫੋਨ ਤੇ ਕਾਫੀ ਗੱਲ ਕੀਤੀ। ਇਸ ਦੌਰਾਨ ਕੁਝ ਅਜਿਹੀਆਂ ਗੱਲਾਂ ਸਾਹਮਣੇ ਆਈਆਂ ਜੋ ਸਿਰਫ ਉਸਦੇ ਪਤੀ ਨੂੰ ਹੀ ਪਤਾ ਸੀ। ਇਹ ਸੁਣ ਕੇ ਨੇਹਾ ਨੂੰ ਯਕੀਨ ਹੋ ਗਿਆ ਕਿ ਸਾਹਮਣੇ ਵਾਲਾ ਵਿਅਕਤੀ ਉਸਦੇ ਪਤੀ ਦੀ ਹੀ ਆਤਮਾ ਹੈ। ਫਿਰ ਕੀ ਰਹਿ ਗਿਆ, ਵਿਅਕਤੀ ਨੇ ਨੇਹਾ ਤੋਂ ਪੈਸੇ ਵਸੂਲਣੇ ਸ਼ੁਰੂ ਕਰ ਦਿੱਤੇ। ਉਸਨੇ ਨੇਹਾ ਨੂੰ ਆਨਲਾਈਨ ਪੈਸੇ ਟ੍ਰਾਂਸਫਰ ਕਰਨ ਲਈ ਕਿਹਾ ਅਤੇ ਫਿਰ ਗਹਿਣੇ ਵੀ ਲੈ ਗਏ। ਜਦੋਂ ਤੱਕ ਨੇਹਾ ਨੂੰ ਧੋਖਾਧੜੀ ਦਾ ਅਹਿਸਾਸ ਹੋਇਆ, ਉਹ ਆਪਣੀ ਸਾਰੀ ਬਚਤ ਗੁਆ ਚੁੱਕੀ ਸੀ। ਨੇਹਾ ਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਕੀਤੀ। ਉਸਨੇ ਦੱਸਿਆ ਕਿ ਕਾਲ ਦੌਰਾਨ ਉਸ ਨੂੰ ਕਈ ਤਰ੍ਹਾਂ ਨਾਲ ਤਸ਼ੱਦਦ ਕੀਤਾ ਗਿਆ। ਪਹਿਲਾਂ ਤਾਂ ਉਸ ਨੂੰ ਭਰੋਸਾ ਦਿਵਾਇਆ ਗਿਆ ਕਿ ਉਸਦੇ ਸਾਹਮਣੇ ਵਾਲਾ ਵਿਅਕਤੀ ਉਸਦੇ ਪਤੀ ਦੀ ਆਤਮਾ ਹੈ। ਇਸ ਤੋਂ ਬਾਅਦ ਉਸਨੇ ਨੇਹਾ ਨੂੰ ਇਹ ਕਹਿ ਕੇ ਡਰਾਇਆ ਕਿ ਉਸਦੇ ਬੇਟੇ ਦੀ ਜਾਨ ਨੂੰ ਖਤਰਾ ਹੈ। ਕਈ ਵਾਰ ਉਸ ਤੋਂ ਪੈਸੇ ਵੀ ਟ੍ਰਾਂਸਫਰ ਕਰਵਾਏ ਗਏ। ਇਸ ਤੋਂ ਬਾਅਦ ਸਾਹਮਣੇ ਤੋਂ ਕਿਹਾ ਗਿਆ ਕਿ ਉਸਦੇ ਪਤੀ ਨੂੰ ਮੁਕਤੀ ਨਹੀਂ ਮਿਲ ਰਹੀ ਹੈ, ਇਸ ਦੇ ਲਈ ਪੂਜਾ ਅਰਚਨਾ ਕਰਵਾਉਣੀ ਪਵੇਗੀ। ਨੇਹਾ ਨੇ ਆਪਣੇ ਪਤੀ ਦੀ ਆਤਮਾ ਦੀ ਸ਼ਾਂਤੀ ਦੇ ਨਾਂ ਤੇ ਠੱਗ ਨੂੰ ਪੈਸੇ ਟ੍ਰਾਂਸਫਰ ਵੀ ਕਰ ਦਿੱਤੇ। ਹੁਣ ਪੁਲਿਸ ਨੇ ਮੋਬਾਈਲ ਨੰਬਰ ਦੇ ਆਧਾਰ ਤੇ ਠੱਗ ਦੀ ਭਾਲ ਸ਼ੁਰੂ ਕਰ ਦਿੱਤੀ ਹੈ।